ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਉਸ ਤੋਂ ਬਾਅਦ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅੱਜ ਦੀ ਵੀਡੀਓ ਬਹੁਤ ਹੈਵੀ ਡਿਸਕਾਊਂਟ ਦੀ ਵੀਡੀਓ ਔਰ ਬਹੁਤ ਸੋਹਣੇ ਸੋਹਣੇ ਸੂਟ ਨੇ। ਲਓ ਜੀ, ਪਹਿਲਾ ਸੂਟ ਰਹੂਗਾ ਜੀ ਜਾਰਜਟ ਦੇ ਵਿੱਚ, ਬਹੁਤ ਸੋਹਣਾ ਸੂਟ। ਐਕਚੁਅਲੀ ਮੈਨੂੰ ਐਕਚੁਅਲੀ ਮੈਨੂੰ ਕਾਫੀ ਪਸੰਦ ਸੂਟ ਹੈ ਇਹ। ਇਹਦਾ ਕਲਰ ਕਾਫੀ ਜ਼ਿਆਦਾ ਸੋਹਣਾ ਹੈ। ਦੋ ਸੂਟ ਹੈਗੇ ਆਪਣੇ ਕੋਲੇ ਇਹ। ਕਈ ਵਾਰ ਕਿਸੇ ਨੂੰ ਇੱਕੋ ਜਿਹੇ ਦੋ ਚਾਹੀਦੇ ਹੁੰਦੇ ਨੇ, ਤਾਂ ਦੋ ਤੁਸੀਂ ਬਾਈ ਕਰ ਸਕਦੇ ਹੋ ਸਾਡੇ ਤੋਂ। ਠੀਕ ਹੈ ਜੀ, ਕਲਰ ਤੇ ਪ੍ਰਿੰਟ ਦੇਖੋ ਕਿੰਨਾ ਕੁ ਮਿੱਠਾ ਮਿੱਠਾ ਕਲਰ।
ਆਹ ਕਲਰ ਹੈ।
ਹਾਂ, ਔਰ ਮਿੱਠਾ ਮਿੱਠਾ ਉੱਪਰ ਪ੍ਰਿੰਟ, ਜਿਹੜਾ ਉੱਪਰ ਆ ਪ੍ਰਿੰਟ ਹੈ ਨਾ, ਪਿੰਕਿਸ਼ ਪੀਚ ਜਿਹਾ ਕਲਰ ਹੈਗਾ ਇਹ, ਐ ਵੀ ਨਹੀਂ ਹੈਗਾ ਕਿ ਰੈੱਡ।
ਆਹ ਹੈ। ਉਹ ਨੇੜੇ ਨੇੜੇ ਆ ਕੇ ਹੋਰ ਹੋ ਜਾਂਦਾ, ਪਰ ਆਹ ਹੈ।
ਹਾਂ, ਬਹੁਤ ਸੋਹਣਾ ਹੈ। ਯੈਲੋ ਲੈਮਨ ਜਿਹਾ ਕਲਰ ਹੈਗਾ, ਕਾਫੀ ਵਧੀਆ ਲੱਗਦਾ। ਜਦੋਂ ਤੁਸੀਂ ਇਹਨੂੰ ਡਿਜ਼ਾਈਨਿੰਗ ਵਗੈਰਾ ਕਰਾਈ ਨਾ ਇਹਦੀ, ਤੇ ਫਿਰ ਦੇਖਿਓ ਇਹ ਸੂਟ ਦੇ ਕਿੰਨੀ ਸੋਹਣੀ ਲੁੱਕ ਆਉਣੀ ਆ।
ਹਾਂ, ਬਹੁਤ ਸੋਹਣਾ।
ਬਹੁਤ ਪਿਆਰਾ ਸੂਟ ਹੈ। ਛੇ ਸੌ ਅੱਸੀ ਦਾ ਦਿੱਤਾ ਸੀ, ਅੱਜ ਡਿਸਕਾਊਂਟ ਤੇ ਛੇ ਸੌ ਦਾ ਦੇ ਰਹੇ ਹਾਂ ਆਪਾਂ। ਲਓ ਜੀ, ਅਗਲਾ ਜਿਹੜਾ ਸੂਟ ਹੈਗਾ, ਇਹ ਵੀ ਸਾਰੇ ਸੂਟ ਆ ਜਿਹੜੇ ਉਹ ਨਿੱਕੀ ਬੂਟੀ ਦੇ ਸੂਟ ਨੇ ਹੁਣ, ਔਰ ਸਾਰੇ ਬਹੁਤ ਸੋਹਣੇ ਆ। ਆਹ ਲਓ, ਲੁੱਕ ਬਹੁਤ ਪਿਆਰੀ ਆਉਣ ਵਾਲੀ ਹੈ ਇਹਦੇ ਤੇ। ਆਪਾਂ ਜਦੋਂ ਬਲੂ ਨਾਲ, ਇਹਦੇ ਤੇ ਨੇਵੀ ਬਲੂ ਦਾ ਪ੍ਰਿੰਟ ਹੈਗਾ ਜੀ, ਜਦੋਂ ਇਹਦੇ ਤੇ ਨੇਵੀ ਬਲੂ ਦੇ ਨਾਲ ਆਪਾਂ ਡਿਜ਼ਾਈਨਿੰਗ ਕਰਨੀ ਹੈ ਨਾ, ਬੜਾ ਸੋਹਣਾ ਲੱਗਦਾ ਫਿਰ ਇਹ, ਕਿਉਂਕਿ ਫਿਰ ਇਹ ਥੋੜਾ ਡਾਰਕ ਲੁੱਕ ਲੈ ਜਾਂਦਾ ਹੈ। ਠੀਕ ਹੈ ਜੀ, ਕਾਫੀ ਪਿਆਰਾ ਸੂਟ ਹੈਗਾ, ਛੇ ਸੌ ਰੁਪਏ ਦੇ ਵਿੱਚ ਆ ਜਾਊਗਾ। ਕਾਫੀ ਹੈਵੀ ਡਿਸਕਾਊਂਟ ਮਿਲ ਰਿਹਾ ਇਹਦੇ ਤੇ ਤੁਹਾਨੂੰ। ਤੇ ਅਗਲਾ ਸੂਟ ਦੇਖੋ। ਲਓ ਜੀ, ਅਗਲਾ ਜਿਹੜਾ ਕਲਰ ਹੈਗਾ ਬੇਬੀ ਪਿੰਕ ਕਲਰ ਹੈ। ਉਹਦੇ ਉੱਪਰ ਤੁਸੀਂ ਪ੍ਰਿੰਟ ਦੇਖ ਰਹੇ ਹੋ, ਬਿਲਕੁਲ ਐਗਜ਼ੈਕਟ ਪ੍ਰਿੰਟ ਆ ਰਿਹਾ। ਵੈਸੇ ਜਿੰਨਾ ਫੋਟੋ ਦੇ ਵਿੱਚ ਦਿਖ ਰਿਹਾ, ਦੂਰੋਂ ਸ਼ਾਇਦ ਸਹੀ ਦਿਖਦਾ ਹੋਵੇ, ਨੇੜਿਓਂ ਆ ਕੇ ਥੋੜਾ ਡਲ ਹੋ ਜਾਂਦਾ colour. Exact baby pink colour ਹੈ ਜੀ, ਵਧੀਆ ਲੱਗਦਾ ਸੂਟ, ਸੋਹਣਾ ਸੂਟ ਹੈ।
ਇੱਥੇ ਠੀਕ ਹੀ ਆ।
ਨਹੀਂ, ਇਹ ਲਾਈਟ ਆ ਰਿਹਾ, ਇਹਦੇ ਚ ਲਾਈਟ ਆ ਰਿਹਾ।
ਇੱਥੇ ਠੀਕ ਆ ਬਸ, ਆਹ ਠੀਕ ਆ, ਆਹ ਕਰ ਇੱਥੇ ਵੇਖ ਲੈਣ ਬਸ।
ਹੂੰ, ਠੀਕ ਹੈ। ਲਓ ਜੀ, ਪ੍ਰਾਈਸ ਰਹੂਗੀ ਛੇ ਸੌ। ਲਓ ਜੀ, ਅਗਲਾ ਦੇਖੋ, ਇਹ ਵੀ ਜਾਰਜਟ ਦੇ ਵਿੱਚ ਹੈਗਾ ਸੂਟ। ਸੂਟ ਸੋਹਣਾ ਜੀ, ਕਾਫੀ ਵਧੀਆ ਲੱਗਦਾ ਸੂਟ ਇਹ। ਇਹ ਤੇ ਸੀਕੁਐਂਸ ਵਰਕ ਹੋਇਆ ਹੋਇਆ, ਬਹੁਤ ਪਿਆਰਾ ਸੂਟ ਹੈ। ਆ ਲਓ, ਇਹ ਹੈਗੀ ਇਹਦੀ ਸ਼ਰਟ। ਫਰੰਟ ਦੇ ਉੱਪਰ ਸੀਕੁਐਂਸ ਵਰਕ ਹੈਗਾ, ਬੈਕ ਤੇ ਨਹੀਂ ਹੈਗਾ, ਬੈਕ ਪਲੇਨ ਹੈ। ਠੀਕ ਹੈ ਜੀ, ਚੁੱਭਣ ਵਾਲੀ ਜਾਰਜਟ ਨਹੀਂ ਹੈਗੀ ਹੈ, ਵਧੀਆ, ਪਰ ਲਾਈਨਿੰਗ ਤਾਂ ਲੱਗਦੀ ਹੈ ਜਾਰਜਟ ਤੇ, ਤੁਹਾਨੂੰ ਪਤਾ ਹੀ ਹੈ। ਠੀਕ ਹੈ ਜੀ, ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਸਲਵਾਰ ਜਾਰਜਟ ਦੀ ਨਹੀਂ ਹੈਗੀ, ਸਲਵਾਰ ਫਿਓਨਾ ਟਾਈਪ ਦੀ ਲੱਗ ਰਹੀ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗੀ ਇਹ। ਤੇ ਆਹ ਹੈ ਜੀ ਇਹਦਾ ਦੁਪੱਟਾ। ਦੁਪੱਟਾ ਜਾਰਜਟ ਦਾ ਔਰ ਸਾਰੇ ਤੇ ਵਰਕ ਹੈ, ਸਾਰੇ ਤੇ ਸੀਕੁਐਂਸ ਵਰਕ ਹੈ। ਪੱਲਿਆਂ ਤੇ, ਇੱਥੇ ਕੰਨੀਆਂ ਤੇ ਸੀਕੁਐਂਸ ਵਰਕ ਹੈ, ਔਰ ਵਿੱਚ, ਹਾਂ, ਵਿੱਚ ਵੀ ਹੈਗਾ ਕਿਤੇ ਕਿਤੇ ਨਾ ਸਿੱਪੀ ਵਰਕ ਹੈਗਾ, ਕਾਫੀ ਸੋਹਣਾ ਲੱਗਦਾ। ਸਾਰੇ 'ਚ ਜਾਲ ਜਿਹਾ ਪਿਆ ਹੋਇਆ। ਬੇਬੀ ਪਿੰਕ ਕਲਰ ਹੈ, ਕਲਰ ਬਹੁਤ ਸੋਹਣਾ। ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਮਿਲ ਜੂਗਾ ਜੀ ਇਹ। ਇਹ ਡਿਸਕਾਊਂਟ ਦਾ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਜਦੋਂ ਬਣ ਜਾਂਦੇ ਆ ਨਾ ਕੱਪੜੇ, ਉਦੋਂ ਫਿਰ ਬਹੁਤ ਸੋਹਣਾ ਲੱਗਦਾ। ਵੈਸੇ ਉਦਾਂ ਵੀ ਬਹੁਤ ਸੋਹਣਾ ਲੱਗ ਰਿਹਾ, ਕਾਫੀ ਪਿਆਰਾ ਸੂਟ ਹੈਗਾ, ਹਾਂ।
ਹੂੰ ਸੋਹਣਾ ਸੂਟ।
ਆਹ ਤੁਸੀਂ ਦੇਖੇ ਹੋਏ ਨੇ ਜੀ, ਮੈਂ ਇੱਕ ਸੂਟ ਦਿਖਾਉਣੀ ਆ।
ਰੇ ਰੇਟ ਬੋਲਤਾ।
ਬੋਲਤਾ। ਆ ਲਓ ਜੀ, ਇੱਕ ਸੂਟ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਹੈਗਾ ਔਰਗੈਂਜ਼ਾ ਦਾ ਸੂਟ ਹੈ, ਬਹੁਤ ਸੋਹਣਾ ਔਰਗੈਂਜ਼ਾ, ਬਹੁਤ ਸੋਹਣਾ। ਤੁਸੀਂ ਬੇਫਿਕਰ ਹੋ ਕੇ ਬਾਏ ਕਰ ਲਿਓ ਜੀ, ਟੈਨਸ਼ਨ ਜਮਾ ਨਹੀਂ ਲੈਣ ਦੀ ਲੋੜ ਹੈਗੀ। ਇੰਨਾ ਸੌਫਟ ਹੈਗਾ ਇਹ, ਬਹੁਤ ਜ਼ਿਆਦਾ ਸੌਫਟਨੈਸ ਹੈ ਔਰਗੈਂਜ਼ਾ ਦੇ ਵਿੱਚ। ਬਹੁਤ ਪਿਆਰਾ ਔਰਗੈਂਜ਼ਾ, ਸੱਤ ਸੱਤ ਸੌ ਦੇ ਵਿੱਚ ਮਿਲ ਜੂਗਾ, ਸੱਤ ਸੌ ਦੇ ਵਿੱਚ। ਇਹ ਆਪਣੇ ਕੋਲ ਇੱਕੋ ਹੀ ਸੂਟ ਹੈ, ਬੇਬੀ ਪਿੰਕ, ਠੀਕ ਹੈ।
ਆਹ ਰੰਗ ਸਹੀ ਹੈ। ਹਾਂ।
ਇਹ ਚੈੱਕ ਚੈੱਕ ਨਹੀਂ ਹੋਏਗਾ, ਕਈ ਵਾਰੀ ਹੇਠੋਂ ਦਿਸਣ ਲੱਗ ਜਾਂਦਾ। ਇਹ ਵਾਲਾ ਲਹਿਰੀ ਹੈ, ਠੀਕ ਹੈ ਜੀ। ਇਹ ਸੱਤ ਸੌ ਦੇ ਵਿੱਚ ਮਿਲ ਜੂਗਾ, ਡਿਸਕਾਊਂਟ ਤੇ ਆ। ਔਰ ਇਹ ਵਾਲਾ ਵੀ ਤੁਹਾਨੂੰ ਸੱਤ ਸੌ ਦੇ ਵਿੱਚ ਮਿਲ ਜੂਗਾ। ਕਲਰ ਹੈਗਾ ਥੋੜਾ ਜਿਹਾ, ਹਾਂ, ਫਰੋਜੀ ਜਿਹਾ ਕਹਿ ਸਕਦੇ ਹਾਂ, ਠੀਕ ਹੈ ਜੀ।
ਫਿਰੋਜ਼ੀ ਜਿਹਾ।
ਉਦਾਂ ਹੀ ਲਹਿਰੀ ਆ ਇਹਦੇ ਚ। ਇਹ ਵੀ ਸੱਤ ਸੌ ਚ ਮਿਲੂਗਾ, ਮੇਰੇ ਖਿਆਲ ਨਾਲ ਦੋ ਹੋ ਸਕਦੇ ਆ ਇਹ।
ਡਰੈਸ।
ਲਓ ਜੀ, ਅਗਲਾ ਸੂਟ ਹੈਗਾ ਵਰਕ ਵਾਲਾ, ਆਰੀ ਵਰਕ ਹੋਇਆ ਵਾ ਔਰ ਬਹੁਤ ਸਫਾਈ ਦਾ ਵਰਕ ਹੋਇਆ ਵਾ, ਬਹੁਤ ਜ਼ਿਆਦਾ। ਦੇਖੋ ਤੁਸੀਂ। ਲਓ ਜੀ, ਇਹ ਸੂਟ ਹੈਗਾ, ਕਲਰ ਦੇਖ ਲਓ ਤੁਸੀਂ, ਵਾਈਨ ਜਿਹਾ ਕਲਰ ਲੱਗ ਰਿਹਾ ਮੈਨੂੰ ਤਾਂ। ਔਰ ਘੇਰੇ ਤੇ ਜੇ ਵਰਕ ਹੋਇਆ ਨਾ ਜਿਹੜਾ, ਨੇੜੇ ਕਰਕੇ ਦਿਖਾ ਦੇ ਬੀਬੀ, ਵਰਕ ਤਾਂ ਅੱਤ ਵਰਕ ਹੈ, ਅੱਤ ਆਰੀ ਵਰਕ ਹੈ। ਔਰ ਤੁਸੀਂ ਸਫਾਈ ਦੇਖ ਲਓ ਪਹਿਲਾਂ, ਇੰਨੀ ਸਫਾਈ ਦਾ ਵਰਕ ਹੈ ਇਹਦੇ ਤੇ, ਜਰੀ ਵਰਕ ਹੋਇਆ ਵਾ ਪਲੱਸ ਥ੍ਰੈਡ ਵਰਕ, ਜਰੀ ਵਰਕ ਜ਼ਿਆਦਾ, ਥ੍ਰੈਡ ਵਰਕ ਘੱਟ ਹੈ। ਸਾਢੇ ਬਾਈ ਘੇਰਾ ਜੀ, ਛੋਟਾ ਕਰ ਸਕਦੇ ਹੋ, ਵੱਡਾ ਤਾਂ ਨਹੀਂ ਹੋਣਾ ਹੈਗਾ। ਸਾਢੇ ਬਾਈ ਦਾ ਤੇਈ ਜ਼ਰੂਰ ਹੋ ਜਾਂਦਾ, ਮਾੜਾ ਮੋਟਾ ਲਾਈਨ ਉਹ ਲੱਗ ਕੇ ਪਾਈਪਿੰਗ ਵਗੈਰਾ।
ਆ ਆਹ ਰੰਗ ਹੈ। ਆਹ ਆਹ ਰੰਗ ਚੱਲਦਾ।
ਕਲਰ ਦੇਖ ਲਓ, ਕਲਰ ਬੀਬੀ ਨੇ ਤੁਹਾਨੂੰ ਦਿਖਾਤਾ।
ਇਹ ਆਏ ਆ ਕਲਰ ਹੈ ਜਿਹੜਾ ਦੂਜਾ ਕੀਤਾ ਸੀ। ਹਾਂ, ਆਹ ਜਮਾ ਸਹੀ ਕਲਰ।
ਲਓ ਜੀ, ਤੇ ਇਹ ਹੈਗੀ ਹੈ ਜੀ ਇਹਦੀ ਬਾਜੂ।
ਹਾਂ।
ਦੇਖੋ ਵਰਕ ਦੇਖੋ ਤੁਸੀਂ, ਇੰਨੀ ਕੁ ਸਫਾਈ ਦਾ ਵਰਕ ਹੈ। ਔਰ ਕੱਪੜਾ ਥੋੜਾ ਥਿੱਕ ਜੇ ਵਾਲਾ ਹੈਗਾ, ਸਰਦੀ 'ਚ ਹੀ ਪਾਉਣ ਵਾਲਾ। ਲਾਈਨਿੰਗ ਵਗੈਰਾ ਲਾ ਕੇ ਤੁਸੀਂ ਵਧੀਆ ਆਪਦਾ ਸੂਟ ਹੈ ਜਿਹੜਾ ਉਹ ਬਣਾ ਸਕਦੇ ਹੋ। ਨਹੀਂ ਵੀ ਲਾਈਨਿੰਗ ਲਾਓਗੇ ਤਾਂ ਵੀ ਸਰ ਜੂਗਾ, ਤਾਂ ਵੀ ਕੋਈ ਚੱਕਰ ਨਹੀਂ ਹੈਗਾ।
ਹੂੰ।
ਤੇ ਪ੍ਰਾਈਸ ਹੈਗੀ ਹੈ ਜਿਹੜੀ ਇਹ ਸੂਟ ਦੀ, ਉਹ ਸਾਨੂੰ ਅੱਜ ਬਹੁਤ ਵੱਡੇ ਡਿਸਕਾਊਂਟ ਤੇ ਸੂਟ ਦੇਵਾਂਗੇ। ਸੋਲਾਂ ਸੌ ਪੰਜਾਹ ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਜਮਾਂ ਹੀ ਫ੍ਰੀ ਹੋਊਗੀ, ਠੀਕ ਹੈ ਜੀ। ਲਓ, ਇਸ ਤੋਂ ਥੱਲੇ ਤਾਂ ਜਾ ਵੀ ਨਹੀਂ ਸਕਦਾ ਹੁਣ।
ਜੇ ਦੋ ਚੁੱਕ।
ਉਹ ਦੋ ਚੱਕਣ ਵਾਲਾ ਕੰਮ ਜਿਹੜਾ ਉਹ ਆਪਣਾ ਹੈਗਾ ਜੀ, ਦੋ ਚੱਕੋਗੇ ਤਾਂ ਪੰਜਾਹ ਪੰਜਾਹ ਲੈਸ ਹੋਈ ਜਾਣਗੇ ਉਹ।
ਹਾਂ। ਹਾਂ।
ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਅਗਰ ਕੋਈ ਵੀ ਦੋ ਸੂਟ ਚੱਕਦੇ ਹੋ ਨਾ ਤਾਂ ਪੰਜਾਹ ਪੰਜਾਹ ਦੋਨਾਂ ਚੋਂ ਹੀ ਲੈਸ ਹੋ ਜਾਣਗੇ। ਆਹ ਲਓ, ਅਗਲਾ ਦੇਖੋ, ਇੰਨਾ ਕੁ ਪਿਆਰਾ ਸੂਟ ਹੈ ਇਹ। ਇਹ ਨਾ ਪੂਰਾ ਮਤਲਬ ਕਿ ਸ਼ਾਈਨ ਕਰਦਾ, ਜਿਵੇਂ ਕੀ ਕਵਾਂਗੇ ਖਾਦੀ ਵਾਂਗੂ, ਜਿਵੇਂ ਖਾਦੀ ਸਿਲਕ ਹੁੰਦੀ ਹੈ ਉਸ ਤਰ੍ਹਾਂ ਦਾ ਸੂਟ ਹੈ ਇਹ।
ਹੂੰ।
ਲਸ਼ ਲਸ਼ ਕਰਦਾ ਸੂਟ ਆ, ਪਾਰਟੀ ਵੀਅਰ ਸੂਟ ਹੁੰਦੇ ਨੇ ਇਸ ਤਰ੍ਹਾਂ ਦੇ, ਬੜੇ ਪਿਆਰੇ ਲੱਗਦੇ ਨੇ, ਲਾਈਨਿੰਗ ਲੱਗ ਕੇ ਬਣਦੇ ਨੇ। ਔਰ ਤੁਸੀਂ ਇਹਦਾ ਘੇਰਾ ਦੇਖੋ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਘੇਰੇ ਤੇ ਵਰਕ ਹੈ। ਫਲਾਵਰ ਦੇ ਉੱਪਰ ਬੜੇ ਬਰਡਸ ਜਿਹੇ ਬਣੇ ਹੋਏ ਨੇ ਔਰ ਨਾਟ ਵਰਕ ਕਾਫੀ ਭਰਮਾ ਹੋਇਆ ਹੋਇਆ ਇਹਦੇ ਤੇ, ਤੇ ਹੈਂਡ ਦਾ ਟੱਚ ਹੈ ਸਾਰੇ ਤੇ, ਬੈਕ ਸਾਈਡ ਪਲੇਨ ਰਹੂਗੀ। ਔਰ ਇਹ ਰਹੂਗੀ ਜੀ ਇਹਦੇ ਨਾਲ ਸਲਵਾਰ।
ਸਲਵਾਰ ਹੈ ਜਿਹੜੀ, ਇਹ ਥੋੜਾ ਥਿੱਕ ਵਾਲੀ ਕਾਟਨ ਦੇ ਵਿੱਚ ਆ ਗਈ, ਠੀਕ ਹੈ। ਬਿਨਾਂ ਲਾਈਨਿੰਗ ਤੋਂ ਹੀ ਬਣ ਜੂਗਾ ਸੂਟ, ਬਣ ਜੂਗੀ ਸਲਵਾਰ ਤਾਂ। ਲਾਈਨਿੰਗ ਲਾਉਣੀ ਆ ਤਾਂ ਤੁਹਾਡੀ ਮਰਜ਼ੀ ਹੈ, ਸ਼ਰਟ ਦੇ ਉੱਪਰ ਲੱਗੂਗੀ ਲਾਈਨਿੰਗ।
ਰੰਗ ਸਹੀ ਆ ਰਿਹਾ।
ਤੇ ਨਾਲ ਦਾ ਹੀ ਖਾਦੀ ਸਿਲਕ ਟਾਈਪ ਹੀ ਜਿਹੜਾ ਹੈਗਾ ਦੁਪੱਟਾ ਹੈ, ਚੰਦੇਰੀ ਟਾਈਪ ਹੈ, ਖਾਦੀ ਨਹੀਂ ਕਹਿ ਸਕਦੀ ਮੈਂ, ਚੰਦੇਰੀ ਟਾਈਪ ਹੈਗਾ। ਇਹ ਹੈਗਾ ਦੂਜਾ ਪੱਲਾ, ਠੀਕ ਹੈ ਜੀ। ਬੜਾ ਹੀ ਸੋਹਣਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਗਰਲਿਸ਼ ਲੁੱਕ ਜੀ ਦਾ ਸੂਟ ਹੈਗਾ ਇਹ। ਤੇ ਪਹਿਲਾਂ ਇਹ ਅਠਾਰਾਂ ਸੌ ਪਚਾਨਵੇਂ ਦਾ ਦਿੱਤਾ ਸੀ, ਬੜਾ ਵੱਡਾ ਡਿਸਕਾਊਂਟ ਦੇ ਰਹੇ ਹਾਂ ਜੀ ਅੱਜ ਤਾਂ ਤੁਹਾਨੂੰ ਅਸੀਂ ਪੰਦਰਾਂ ਸੌ ਪਚਾਨਵੇਂ, ਲਾਸਟ ਡਿਸਕਾਊਂਟ ਹੈ ਇਹ। ਇਹ ਦੇਖੋ ਤੁਸੀਂ, ਇਹ ਵਾਲਾ ਇਹ ਇਕੱਲਾ ਹੀ ਸੂਟ ਹੈ ਜੀ, ਸਾਡੇ ਕੋਲ ਇੱਕੋ ਹੀ ਸੂਟ ਹੈ। ਇਹਦੇ ਨਾਲ ਦੇ ਸਾਰੇ ਚਲੇ ਗਏ, ਉਹ ਵੀ ਇੱਕੋ ਹੀ ਆ।
ਉਹ ਵੀ ਇੱਕੋ ਹੀ ਆ। ਹਾਂ।
ਆ ਲਓ ਜੀ, ਉਹਦੇ ਨਾਲ ਦਾ ਤਾਂ ਮੈਨੂੰ ਪਤਾ ਨਹੀਂ ਹੈ, ਹੋ ਸਕਦਾ ਕੋਈ ਇੱਕ ਅੱਧਾ ਫੇਰ ਨਿਕਲਿਆ ਹੋਵੇ, ਮੈਨੂੰ ਪਤਾ ਨਹੀਂ ਹੁੰਦਾ, ਇਹਦਾ ਮੈਨੂੰ ਪੱਕਾ ਹੀ ਪਤਾ।
ਨਹੀਂ ਹੈ। ਹੈ ਨਹੀਂ ਉਹ ਵੀ।
ਆ ਲਓ ਜੀ, ਇਹਦੇ ਤੇ ਸੀਕੁਐਂਸ ਵਰਕ ਹੋਇਆ ਵੇ, ਆਹ ਘੇਰੇ ਤੇ ਵਰਕ ਹੈ, ਠੀਕ ਹੈ ਜੀ। ਤੇ ਜਿਹੜਾ ਮਤਲਬ ਕਿ ਸਟੱਫ ਹੈਗਾ ਨਾ, ਆ ਨੇੜੇ ਕਰ ਦੇ ਬੀਬੀ, ਇਹ ਸ਼ਾਈਨ ਜੇ ਵਾਲਾ ਸਟੱਫ ਹੈਗਾ, ਸਿਲਕੀ ਟਾਈਪ ਜਿਹਾ, ਬਹੁਤ ਸੋਹਣਾ ਜਿਹਾ ਸਟੱਫ ਹੈ, ਪਾਰਟੀ ਵੀਅਰ ਲੁੱਕ ਦਾ ਸੂਟ ਹੈਗਾ ਇਹ। ਤੇ ਇਹ ਪੰਜ ਮੀਟਰ ਇਦਾਂ ਹੀ ਮਿਲੂਗਾ ਤੁਹਾਨੂੰ, ਠੀਕ ਹੈ। ਬਾਜੂ ਤੇ ਵਰਕ ਨਹੀਂ ਹੈਗਾ, ਬਲਕਿ ਦੁਪੱਟੇ ਤੇ ਹੈਗਾ, ਦੁਪੱਟਾ ਵੀ ਸੇਮ ਸਟੱਫ ਦਾ। ਲਓ, ਲਾਈਨਿੰਗ ਲੱਗ ਕੇ ਬਣੂਗਾ ਸੂਟ, ਦੋਨਾਂ ਕੰਨੀਆਂ ਤੇ ਵਰਕ ਮਿਲੂਗਾ ਜੀ ਤੁਹਾਨੂੰ, ਸੀਕੁਐਂਸ ਵਰਕ, ਠੀਕ ਹੈ।
ਆਹ ਰੰਗ ਸਹੀ ਹੈ।
ਘੇਰਾ ਦੱਸਦਾ ਮੈਂ ਤੁਹਾਨੂੰ, ਫਿਰ ਤੁਹਾਨੂੰ ਘੇਰੇ ਦਾ ਪੰਗਾ ਪੈ ਜਾਂਦਾ। ਲਓ ਜੀ, ਹੁਣ ਮੈਂ ਤੁਹਾਨੂੰ ਇਹਦਾ ਘੇਰਾ ਨਾਪ ਦੇਣੀ ਹੈ, ਘੇਰਾ ਕਿੰਨਾ ਹੋਊਗਾ ਇਹਦਾ। ਇੱਥੋਂ ਤੋਂ ਇੱਥੇ ਤੱਕ ਦਾ ਘੇਰਾ ਬਾਈ ਹੈ, ਠੀਕ ਹੈ। ਜੇ ਘੱਟ ਕਰਨਾ ਹੈ ਤਾਂ ਆਪਾਂ ਇੱਥੋਂ ਨਾਪ ਦਿੰਨੇ ਆ, ਤਾਂ ਇੱਥੋਂ ਸਾਢੇ ਉੱਨੀ ਹੈ, ਠੀਕ ਹੈ ਜੀ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਬਾਈ ਕਰ ਸਕਦੇ ਹੋ ਔਰ ਘੱਟ ਤੋਂ ਘੱਟ ਸਾਢੇ ਉੱਨੀ ਕਰ ਸਕਦੇ ਹੋ। ਲੈਂਥ ਵੀ ਦੱਸ ਦੇਣੀ ਹੈ। ਆ ਲਓ ਜੀ, ਐਂਡ ਟੂ ਐਂਡ ਜਿਹੜਾ ਵਰਕ ਤੱਕ ਹੈਗਾ ਉਹ ਚੁਤਾਲੀ ਹੈ, ਚੁਤਾਲੀ। ਲਓ ਜੀ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪਾਰਟੀ ਵੀਅਰ ਲੁੱਕ ਦਾ ਸੂਟ ਹੈ, ਛੋਟੇ ਮੋਟੇ ਫੰਕਸ਼ਨ ਤੇ ਵਧੀਆ ਪੈ ਜਾਂਦਾ। ਤੇਰਾਂ ਸੌ ਪੰਜਾਹ ਦੇ ਵਿੱਚ ਦਿੱਤਾ ਸੀ, ਅੱਜ ਇੱਕ ਹਜ਼ਾਰ ਪੰਜਾਹ ਦੇ ਵਿੱਚ ਦੇ ਰਹੇ ਹਾਂ ਜੀ, ਤਿੰਨ ਸੌ ਦਾ ਡਿਸਕਾਊਂਟ ਹੈ।
ਐ ਇਹਨੂੰ ਮਾੜਾ ਸੂਤ ਕਰੇ।
ਆ ਲਓ ਜੀ, ਇਹ ਕਾਟਨ ਦਾ ਸੂਟ ਹੈ, ਆਪਾਂ ਸਾਰੀ variety ਤੁਹਾਨੂੰ ਦਿਖਾ ਰਹੇ ਹਾਂ ਅੱਜ। ਜਿਹੜੇ ਬਚ ਗਏ ਕਾਟਨ ਦੇ ਆਪਾਂ ਸਾਂਭਦੇ ਨੇ, ਅਗਲੀ ਵਾਰ ਫੇਰ ਦਿਖਾਵਾਂਗੇ ਤੁਹਾਨੂੰ। ਤੇ ਅੱਜ ਇਹ ਬਹੁਤ ਵੱਡੇ ਡਿਸਕਾਊਂਟ ਤੇ ਦੇ ਰਹੇ ਹਾਂ ਸਾਨੂੰ, ਅਸੀਂ ਸੰਭਾਲਣ ਨਾਲੋਂ ਚੰਗਾ ਕਿ ਤੁਸੀਂ ਸੰਭਾਲ ਲਓ ਲੈ ਕੇ, ਨਾਲੇ ਡਿਸਕਾਊਂਟ ਤੇ ਹੈ। ਤੇ ਆ ਲਓ, ਉੱਪਰੋਂ ਗਲਾ ਨਿਕਲੂਗਾ, ਇਹ ਤੁਹਾਡੀ ਕਮਰ ਕੋਲ ਹੀ ਆਊਗਾ ਔਰ ਨੀਚੇ ਫੇਰ ਤੁਹਾਡਾ ਇਹ ਵਾਲਾ ਘੇਰਾ ਬਣ ਜਾਊਗਾ, ਘੇਰਾ ਹੋਊਗਾ ਤੇਈ ਚੌਵੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਲਓ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਸਲਵਾਰ ਦਾ ਵਰਕ ਵੀ ਦਿਖਾ ਦਿੰਨੀ ਆ। ਇਹ ਹੈਗਾ ਇਹਦਾ ਉਦਾਂ ਹੀ ਸਲਵਾਰ ਦਾ ਵਰਕ ਜਿਵੇਂ ਬਾਜੂ ਦਾ ਵਰਕ ਹੈ। ਤੇ ਇਹ ਦੁਪੱਟਾ ਮਿਲੂਗਾ, ਲਓ, ਕਾਟਨ ਦੇ ਦੁਪੱਟੇ ਨਾਲ ਆਊਗਾ ਸੂਟ, ਟਾਈ ਐਂਡ ਡਾਈ ਦਾ ਦੁਪੱਟਾ, ਖੁੱਲਾ ਚੌੜਾ ਐਨ ਵੱਡਾ ਦੁਪੱਟਾ ਆਊਗਾ ਤੇ ਫੋਰ ਸਾਈਡ ਇਹਦੇ ਲੇਸ ਲੱਗੀ ਹੋਊਗੀ।
ਪੂਰਾ ਖੁੱਲ੍ਹਾ ਡੁੱਲਾ।
ਠੀਕ ਹੈ ਜੀ। ਤੇ ਪ੍ਰਾਈਸ ਅੱਜ ਬਹੁਤ ਜ਼ਿਆਦਾ ਲੈਸ ਤੇ ਦੇ ਰਹੇ ਹਾਂ ਤੁਹਾਨੂੰ ਸਾਢੇ ਪੰਦਰਾਂ ਸੌ ਚ। ਹੈਂ, ਆਹ ਵਾਲਾ ਸੂਟ ਦੇਖੋ, ਯੈਲੋ ਲੈਮਨ ਕਲਰ, ਬਹੁਤ ਪਿਆਰਾ ਸੂਟ ਹੈ। ਪਿਓਰ ਦੇ ਵਿੱਚ ਸੂਟ ਆਊਗਾ ਤੁਹਾਡੇ ਕੋਲ। ਇੰਨਾ ਕੁ ਸੋਹਣਾ ਸੂਟ ਹੈ ਨਾ ਜੀ ਇਹ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇਹ ਆ ਲਓ, ਸੈਲਫ ਪ੍ਰਿੰਟ ਹੈ ਵਿੱਚ, ਦੂਰ ਦਿਖਾਈ ਬੀਬੀ, ਵਿੱਚੋਂ ਸੈਲਫ ਪ੍ਰਿੰਟ ਹੈ।
ਆ ਆ ਰੰਗ ਸਹੀ ਆ, ਬਸ ਇੱਥੇ ਵੇਖ ਲੈਣਾ।
ਹਾਂ, ਯੈਲੋ ਲੈਮਨ ਜਿਹਾ ਕਲਰ ਹੈ ਜੀ ਇਹ। ਤੇ ਉਸ ਤੋਂ ਬਾਅਦ ਤੁਸੀਂ ਨੇੜੇ ਕਰਕੇ ਦੇਖੋ, ਇਹ ਚ ਬਨਾਰਸ ਬਨਾਰਸੀ ਬੂਟੀ ਹੈ ਸਾਰੀ ਤੇ ਵਿੱਚੋਂ ਸੈਲਫ ਪ੍ਰਿੰਟ ਦਿਖੂਗਾ ਤੁਹਾਨੂੰ।
ਆ ਸਹੀ ਆ।
ਤੇ ਘੇਰਾ ਦੇਖ ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਆ। ਸਾਰਾ ਬਨਾਰਸੀ ਵਰਕ ਹੋਇਆ ਹੋਇਆ, ਠੀਕ ਹੈ। ਤੇ ਪੂਰੇ ਪੱਲੇ ਤੇ ਐਂਡ ਤੱਕ। ਫਿਰ ਤੁਸੀਂ ਬੈਕ ਸਾਈਡ ਦੇਖੋ, ਪੂਰੇ ਪੱਲੇ ਤੇ ਐਂਡ ਤੱਕ ਇਹਦੇ ਫੇਰ ਆਊਗਾ। ਬੈਕ ਸਾਈਡ ਤੇ ਬੂਟੀ ਨਹੀਂ ਆਊਗੀ, ਸੈਲਫ ਪ੍ਰਿੰਟ ਆਊਗਾ, ਪਰ ਜਿਹੜਾ ਬਾਰਡਰ ਹੈਗਾ, ਕਿਉਂਕਿ ਫਿਰ ਬਾਰਡਰ ਹੈ ਜਿਹੜਾ ਉਹ ਬਾਜੂ ਤੇ ਵੀ ਆਉਣਾ, ਇਸ ਕਰਕੇ ਪੂਰਾ ਜਿਹੜਾ ਪੱਲਾ ਹੈਗਾ ਉਹਦੇ ਤੇ ਸਾਰੇ ਤੇ ਵਰਕ ਮਿਲੂਗਾ ਤੁਹਾਨੂੰ, ਤੇ ਬਾਜੂ ਤੇ ਵੀ ਇੰਨਾ ਇੰਨਾ ਚੌੜਾ ਹੀ ਵਰਕ ਆ ਜਾਊਗਾ ਉਹਦੇ ਤੇ। ਠੀਕ ਹੈ ਜੀ। ਤੇ ਇਹ ਰਹੂਗੀ ਇਹਦੀ ਸਿਲਕ ਦੀ ਸਲਵਾਰ ਤੇ ਪਿਓਰ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗਾ ਜੀ, ਬਿਲਕੁਲ ਪਿਓਰ ਦੇ ਵਿੱਚ, ਬਹੁਤ ਸੋਹਣਾ। ਠੀਕ ਹੈ, ਸਿਲਕ ਦਾ ਹੀ ਹੈ ਤੇ ਸਿਲਕ ਦੀ ਸਲਵਾਰ ਆਊਗੀ। ਇਹ ਰਹੂਗਾ ਜੀ ਇਹਦਾ ਦੁਪੱਟਾ, ਇਹ ਆ ਲਓ। ਠੀਕ ਹੈ ਜੀ, ਵਰਕ ਹੋਇਆ ਹੋਇਆ ਦੁਪੱਟੇ ਤੇ, ਤੇ ਦੁਪੱਟਾ ਹੈਗਾ ਜੀ ਤੁਹਾਨੂੰ ਚਨੌਨ ਦੇ ਵਿੱਚ। ਬਹੁਤ ਪਿਆਰਾ ਸੂਟ ਆਊਗਾ, ਬਹੁਤ ਜ਼ਿਆਦਾ ਸੋਹਣਾ ਸੂਟ ਬਣ ਕੇ ਆਊਗਾ ਤੁਹਾਡੇ ਕੋਲੇ। ਇਹ ਆ ਲਓ ਜੀ, ਲਓ। ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਇਹਦੀ ਦੋ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਫ੍ਰੀ। ਅਗਲਾ ਦੇਖੋ, ਲਓ ਜੀ, ਅੱਜ ਤੁਹਾਨੂੰ ਬਣਾ ਦੇਣਾ ਅਸੀਂ ਮੋਰਨੀਆਂ। ਇੱਕ ਸੂਟ ਚੱਕੋਗੇ ਤਾਂ ਜੋ ਰੇਟ ਮੈਂ ਬੋਲਿਆ ਉਹੀ ਹੋਊਗਾ, ਦੋ ਚੱਕੋਗੇ ਤਾਂ ਪੰਜਾਹ ਪੰਜਾਹ ਦੋਨਾਂ ਚੋਂ ਲੈਸ ਹੋ ਜਾਣਗੇ ਤੁਹਾਨੂੰ। ਸੂਟ ਬੜੇ ਸੋਹਣੇ ਨੇ। ਇਹ ਹੈਗੇ ਨੇ ਜੀ ਕਰੇਪ ਦੇ ਸੂਟ, ਕਬੀਰ ਬ੍ਰਾਂਡ ਦੇ ਕਰੇਪ ਦੇ ਸੂਟ ਬ੍ਰਾਂਡਡ। ਉੱਪਰੋਂ ਡਾਰਕ, ਨੀਚੇ ਨੂੰ ਥੋੜੇ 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 ਲਾਈਟ ਹੁੰਦੇ ਜਾਂਦੇ ਨੇ, ਔਰ ਨੀਚੇ ਆ ਕੇ ਤੁਹਾਨੂੰ ਮਿਲਣਗੀਆਂ ਬਹੁਤ ਖੂਬਸੂਰਤ ਦੋ ਮੋਰਨੀਆਂ। ਆ ਲਓ, ਬਹੁਤ ਪਿਆਰੇ ਸੂਟ ਨੇ, ਬਹੁਤ ਜ਼ਿਆਦਾ।
ਵਿਚਾਲੇ ਐਡਾ ਸੋਹਣਾ ਫੁੱਲ।
ਹਾਂ, ਵਰਕ ਹੈਗਾ ਬਹੁਤ ਹੀ ਪਿਆਰਾ ਜਿਹਾ ਉੱਪਰ ਹੋਇਆ ਹੋਇਆ, ਤੇ ਘੇਰਾ ਦੇਖ ਲਓ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਇਹਦੀ ਬੈਕ ਸਾਈਡ। ਤੇ ਆ ਲਓ, ਸੇਮ ਹੀ ਰਹੂਗੀ, ਬਸ ਇੱਕ ਵਰਕ ਨਹੀਂ ਹੋਊਗਾ ਉੱਪਰ। ਤੇ ਇਹ ਰਹੂਗੀ ਜੀ ਇਹਦੀ ਬਾਜੂ। ਇਹ ਆ ਲਓ। ਠੀਕ ਹੈ ਜੀ, ਮੂੰਗੀਆ ਕਲਰ ਹੈਗਾ, ਮਹਿੰਦੀ ਕਲਰ ਕਹ ਲਓ। ਤਿੰਨ ਮੀਟਰ ਦੀ ਸਲਵਾਰ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ, ਤੇ ਢਾਈ ਮੀਟਰ ਦਾ ਸ਼ਰਟ, ਤਿੰਨ ਮੀਟਰ ਦੀ ਇਹ ਵਾਲੀ ਸਲਵਾਰ ਮਿਲੂਗੀ।
ਠੀਕ ਹੈ ਜੀ। ਲਓ ਹੁਣ ਦਿਖਾਉਣੇ ਤੁਹਾਨੂੰ ਦੁਪੱਟਾ। ਦੁਪੱਟਾ ਰਹੂਗਾ ਚਨੋਨ।
ਆਹ ਰੰਗ ਆਹ ਰੰਗ ਸਹੀ ਹੈ, ਬਸ ਇੱਥੇ ਦੇਖ ਲੈਣ, ਨੇੜੇ ਆ ਕੇ ਫਰਕ ਪੈ।
ਆ ਲਓ ਜੀ, ਦੁਪੱਟਾ ਚਨੋਨ ਦਾ ਐ ਇਧਰਲਾ ਪਾਸਾ ਸਿੱਧਾ, ਬਹਿ ਜਾ ਬਹਿ ਜਾ ਕਰਦੇ ਸੂਟ ਹੈ। ਪਿਓਰ ਚਨੋਨ ਦੇ ਵਿੱਚ ਹਲਕਾ ਦੁਪੱਟਾ ਪਿਆ, ਹਲਕਾ ਜਮਾ
ਮੈਨੂੰ ਤਾਂ ਪੁੱਠਾ ਲੱਗਦਾ।
ਸਿੱਧਾ ਹੈ। ਆ ਲਓ ਜੀ ਦੁਪੱਟਾ ਦੇਖੋ। ਦੁਪੱਟੇ ਤੇ ਜਿਹੜੇ ਤੁਹਾਨੂੰ ਪਿੰਕ ਫਲਾਵਰ ਦਿਖ ਰਹੇ ਨੇ ਨਾ, ਉਹਨਾਂ ਸਾਰਿਆਂ ਤੇ ਆਊਟਲਾਈਨ ਹੋਈ ਹੋਈ ਆ ਵਰਕ ਦੀ, ਜਰੀ ਦਾ ਵਰਕ ਹੈ ਉਹਦੇ ਤੇ ਸਾਰਿਆਂ ਤੇ। ਆ ਦੇਖੋ ਇਸ ਤਰ੍ਹਾਂ ਦਾ ਬਹੁਤ ਸੋਹਣੇ ਸੂਟ ਹੈ। ਤੇ ਇੱਕ ਮੈਂ ਤੁਹਾਨੂੰ ਦਿਖਾਉਂਗੀ ਇਹਦੀ ਫੋਰ ਸਾਈਡ ਜਿਹੜੀ ਪੱਟੀ ਇਹ ਵਾਲੀ ਤੇ ਨਾਲ ਲੱਗੀ ਹੋਇਆ ਇਹ ਗੋਟਾ। ਠੀਕ ਹੈ ਜੀ। ਇਹ ਸੂਟ ਦੀ ਪ੍ਰਾਈਸ ਅੱਜ ਬਹੁਤ ਹੈਵੀ ਡਿਸਕਾਊਂਟ ਤੇ ਤੁਹਾਨੂੰ ਸੂਟ ਮਿਲ ਰਿਹਾ। ਇਹ ਸੀਗਾ ਜੀ ਪਹਿਲਾਂ ਪੈਂਤੀ ਸੌ ਪੰਜਾਹ ਦਾ, ਅੱਜ ਬੱਤੀ ਸੌ ਪੰਜਾਹ ਦੇ ਵਿੱਚ ਸੂਟ ਮਿਲ ਰਿਹਾ, ਸ਼ਿਪਿੰਗ ਫ੍ਰੀ। ਅਗਲਾ ਦੇਖੋ, ਬਸ ਥੋੜਾ ਜਿਹਾ ਫਰਕ ਰਹੂਗਾ ਇਹਦੇ ਵਿੱਚ। ਜਿਹੜੀ ਸਲਵਾਰ ਹੈਗੀ ਹੈ ਉਹ ਤੁਹਾਨੂੰ ਰਸਟ ਮਿਲੂਗੀ। ਇਹ ਲਓ, ਉੱਪਰੋਂ ਸ਼ੁਰੂ ਕਰ ਦਿੰਨੇ ਆ ਦੇਖਣਾ। ਆ ਲਓ, ਇੰਨਾ ਕੁ ਸੋਹਣਾ ਕਲਰ ਹੈ, ਨੀਚੇ ਜਾ ਕੇ ਲਾਈਟ ਹੋ ਜਾਂਦਾ ਔਰ ਉੱਪਰ ਮੋਰਨੀਆਂ ਦਾ ਕਲਰ ਸੇਮ ਹੀ ਆਊਗਾ ਸਾਰਿਆਂ 'ਚ। ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ ਤੇ ਸਲਵਾਰ ਰਹੂਗੀ ਰਸਟ। ਆ ਲਓ, ਤਿੰਨ ਮੀਟਰ ਰਸਟ ਮੈਰੂਨ ਜੀ ਹੈਗੀ ਹੈ, ਤਿੰਨ ਮੀਟਰ ਸਲਵਾਰ ਰਹੂਗੀ। ਕਰੇਪ ਦੀ ਸਲਵਾਰ ਤੇ ਕਰੇਪ ਦਾ ਹੀ ਸੂਟ ਰਹੂਗਾ ਤੇ ਪਿਓਰ ਚਨੋਨ ਦਾ ਦੁਪੱਟਾ ਹੋਊਗਾ, ਮੋਟਾ ਜਿਹਾ ਦੁਪੱਟਾ ਨਹੀਂ ਹੈਗਾ, ਬਹੁਤ ਹਲਕਾ ਦੁਪੱਟਾ ਹੋਊਗਾ। ਮੈਂ ਤੁਹਾਨੂੰ ਅੱਧਾ ਕੁ ਖੋਲ ਕੇ ਦਿਖਾ ਦਿੰਨੀ ਆ, ਬੜਾ ਹੀ ਪਿਆਰਾ ਦੁਪੱਟਾ ਹੈ। ਇਹ ਸਾਰੇ ਖੋਲਣਾ ਪਊਗਾ ਮੈਨੂੰ ਲੱਗਦਾ ਮੈਨੂੰ। ਦੁਪੱਟੇ ਸੋਹਣੇ ਹੀ ਬੜੇ ਨੇ ਜੀ।
ਅੱਧਾ ਖੋਲ ਦੇ।
ਆ ਲਓ, ਇਹ ਵਾਲੇ ਦੁਪੱਟੇ ਨੇ, ਬੜੇ ਸੋਹਣੇ ਰੰਗ ਨੇ, ਬੜੇ ਜ਼ਿਆਦਾ ਉੱਠਦੇ ਇਹਦੇ ਤੇ। ਤੇ ਪ੍ਰਾਈਸ ਹੈਗੀ ਸਾਢੇ ਬੱਤੀ ਸੌ। ਦੋ ਸੂਟ ਲਓਗੇ ਤਾਂ ਬੱਤੀ ਬੱਤੀ ਸੌ ਦੇ ਵਿੱਚ ਆ ਜਾਣਗੇ ਤੇ ਫ੍ਰੀ ਸ਼ਿਪਿੰਗ ਨਾਲ ਆਉਣਗੇ। ਵਿਆਹ ਵਿਆਹ ਕਰਦੇ ਸੂਟ ਹੈ। ਲਓ ਜੀ, ਆਹ ਤਾਂ ਫਿਰ ਐਗਜ਼ੈਕਟ ਹੀ ਪੀਕੌਕ ਸ਼ੇਡ ਦਾ ਸੂਟ ਹੈ। ਨਹੀਂ ਆਹ ਨਹੀਂ, ਇਹ ਵੀ ਦੇਖ ਲਓ ਪਹਿਲਾਂ ਤੁਸੀਂ, ਫਿਰ ਆਪਾਂ ਦੂਜਾ ਦਿਖਾਵਾਂਗੇ। ਲਓ, ਕਈ ਭੈਣਾਂ ਨੂੰ ਹੁੰਦਾ ਕਿ ਮੋਰਨੀ ਵਾਲਾ ਸੂਟ ਤਾਂ ਪਾਉਣਾ ਪਰ ਡਾਰਕ ਕਲਰ ਨਹੀਂ ਲੈਣਾ, ਉਹ ਇਸ ਤਰ੍ਹਾਂ ਦਾ ਕਲਰ ਲੈ ਸਕਦੇ ਹੋ। ਲਓ, ਇਹ ਗ੍ਰੇ ਦਾ ਟੱਚ ਜਿਹਾ ਹੈਗਾ ਇਹਦੇ ਵਿੱਚ, ਗ੍ਰੀਨ ਗ੍ਰੇ ਜਿਹਾ, ਜਿਵੇਂ ਆਪਾਂ ਮੂੰਗੀ ਮਹਿੰਦੀ ਗ੍ਰੀਨ ਜਿਹਾ ਨਹੀਂ ਕਹਿ ਦਿੰਦੇ ਗ੍ਰੇ ਜਿਹਾ, ਇਹ ਆਹ ਵੇਖੋ ਆਹ ਵਾਲਾ ਕਲਰ, ਹਾਂ ਗ੍ਰੀਨ ਗ੍ਰੇ ਜਿਹਾ ਕਲਰ ਹੈਗਾ ਇਹ, ਜਿਵੇਂ ਆਰਮੀ ਕਲਰ ਟਾਈਪ ਜਿਹਾ ਹੁੰਦਾ ਜਿਵੇਂ, ਉਹ ਵਾਲਾ ਸੂਟ ਹੈ ਇਹ।
ਆਹ ਸਲਵਾਰ ਨਾਲ ਤਾਂ ਅਰ ਸਹੀ ਹੈ, ਬਸ ਆਹ ਕਲਰ ਉੱਪਰ ਪਿਆ ਜਾ
ਤੇ ਇਹ ਵਾਲਾ ਰਹੂਗਾ ਜੀ ਇਹਦੇ ਨਾਲ ਦੁਪੱਟਾ ਇਦਾਂ ਦਾ, ਸੇਮ ਹੀ ਹੈ ਦੁਪੱਟਾ, ਬਸ ਕਲਰ ਹੀ ਫਰਕ ਹੈ। ਠੀਕ ਹੈ ਜੀ। ਪ੍ਰਾਈਸ ਰਹੂਗੀ ਸਾਢੇ ਬੱਤੀ ਸੌ। ਅਗਲਾ ਦੇਖੋ,
ਯਾਰ ਕਲਰ।
ਇਹ ਐਗਜ਼ੈਕਟ ਉਹੀ ਬਲੂ ਜਿਹਾ ਕਲਰ ਹੈ ਵੈਸੇ ਤਾਂ ਇਹ, ਪਰ ਮੋਰਨੀਆਂ ਦੀ ਜਿਹੜੀ ਗਰਦਨ ਜੀ ਹੁੰਦੀ ਹੈ ਨਾ, ਮੋਰਨੀ ਦੀ ਧੌਣ ਵਰਗਾ ਕਹਿੰਦੇ ਹੁੰਦੇ ਨੇ, ਇਹ ਉਹ ਵਾਲਾ ਕਲਰ ਹੈ।
ਹੂੰ,
ਆ ਲਓ, ਤੇ ਉੱਪਰੋਂ ਆ ਇੱਥੋਂ ਸ਼ੁਰੂ ਹੁੰਦਾ ਤੁਹਾਡਾ ਇਸ ਤਰ੍ਹਾਂ ਦਾ ਕਲਰ।
ਸਹੀ ਹੈ।
ਨਹੀਂ, ਇਹ ਬੈਕ ਸਾਈਡ ਹੈ, ਆਹ ਵਾਲਾ ਫਰੰਟ।
ਹੂੰ,
ਆ ਲਓ ਜੀ, ਠੀਕ ਹੈ। ਇਹ ਤੇ ਬੈਕ ਸਾਈਡ ਸੇਮ ਹੀ ਆ। ਇਹ ਹੈਗੀ ਇਹਦੀ ਬਾਜੂ। ਦੁਪੱਟਾ ਨੀਚੇ ਗਿਰ ਗਿਆ। ਆ ਲਓ ਜੀ, ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ।
ਸਤਿ ਸ੍ਰੀ ਅਕਾਲ।
ਵਧਾਈਆਂ ਭਾਈ ਤੁਹਾਨੂੰ ਬਾਹਰੋਂ ਬਾਹਰ।
ਲਓ, ਇੱਕ ਮਿੰਟ ਬੀਬੀ, ਇੱਕ ਮਿੰਟ, ਇੱਕ ਮਿੰਟ।
ਵਧਾਈਆਂ ਜੀ ਸੌ ਦੇ ਸੌ ਵਧਾਈਆਂ।
ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਹੀ ਖੂਬਸੂਰਤ ਜਿਹਾ ਦੁਪੱਟਾ ਹੈਗਾ ਇਹਦਾ ਤੇ ਪ੍ਰਾਈਸ ਹੈਗੀ ਬੱਤੀ ਸੌ ਪੰਜਾਹ ਰੁਪਏ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਏ ਕਲਾਸ ਕਲੈਕਸ਼ਨ ਸੀ, ਏ ਕਲਾਸ, ਬਹੁਤ ਸੋਹਣੀ, ਡਿਫਰੈਂਟ ਯੂਨੀਕ ਪੀਸ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।